ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਤੇ ਉਸ ਮੁਹਿੰਮ ਤਹਿਤ ਵੱਡੇ ਵੱਡੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਵੀ ਕੀਤਾ ਜਾ ਚੁੱਕਾ ਹੈ, ਜਿਹੜੇ ਪਹਿਲਾਂ ਹੀ ਵੱਖ-ਵੱਖ ਮਾਮਲਿਆਂ ਦੇ ਵਿੱਚ ਉਹਨਾਂ ਨੂੰ ਲੋੜੀਂਦੇ ਸੀ। ਨਸ਼ਾ ਤਸਕਰੀ ਕਰਕੇ ਵੱਡੇ ਵੱਡੇ ਜਿਨ੍ਹਾਂ ਨੇ ਘਰ ਬਣਾ ਲਏ, ਉਹਨਾਂ ਦੇ ਘਰਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ। ਇਸੇ ਦੌਰਾਨ ਇੱਕ ਵੀਡੀਓ ਸਾਹਮਣੇ ਆਈ ਹੈ, ਜਦੋਂ ਇੱਕ ਘਰ ਤੇ ਪੀਲਾ ਪੰਜਾ ਚੱਲਣਾ ਸੀ ਤਾਂ ਮੌਕੇ ਤੇ ਲੋਕ ਇਕੱਠੇ ਹੋ ਜਾਂਦੇ ਨੇ, ਸਰਕਾਰ ਦੀ ਇਸ ਕਾਰਵਾਈ ਦਾ ਵਿਰੋਧ ਕਰਦੇ ਵੀ ਦਿਖਾਈ ਦਿੰਦੇ ਨੇ। ਇਲਜ਼ਾਮ ਲਗਾਉਂਦੇ ਨੇ ਕਿ ਇੱਕ ਦਿਨ ਦੇ ਵਿੱਚ ਬੰਦਾ ਕੀ ਕਰ ਲਵੇ, ਇੱਕ ਦਿਨ ਪਹਿਲਾਂ ਤੁਸੀਂ ਨੋਟਿਸ ਦਿੱਤਾ ਤੇ ਦੂਜੇ ਦਿਨ ਘਰ ਢਾਹੁਣ ਦੇ ਲਈ ਪਹੁੰਚ ਗਏ। ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ।
ਬ੍ਰਦਰ, ਉਹ ਨਸ਼ੇ ਕਰਕੇ ਨਹੀਂ ਕਹਿ ਰਹੇ, ਉਹਨਾਂ ਦੀ ਗੱਲ ਸੁਣ ਲਓ।
ਹੋਰ ਕਾਹਦੇ ਖਾਤਰ?
ਉਹਨਾਂ ਨੇ ਕਿਹਾ ਇਹ ਗੈਰ ਕਾਨੂੰਨੀ ਸੀ, ਉਹਨਾਂ ਨੇ ਕਿਹਾ ਰਜਿਸਟਰੀ ਹੈ ਨਹੀਂ।
ਜਾਂ ਕਹਿ ਰਹੀ ਹੈ ਗੈਰ ਕਾਨੂੰਨੀ ਹੈ। ਆ ਕਹਿ ਗੈਰ ਕਾਨੂੰਨੀ ਹੈ ਤੇ ਗੈਰ ਕਾਨੂੰਨੀ ਤਾਂ ਸਾਰਾ ਮਹੱਲਾ ਹੀ ਹੈ, ਗੈਰ ਕਾਨੂੰਨੀ ਤਾਂ ਸਾਰੇ ਹੀ ਹੈ।
ਬਾਈਕ ਸਾਹਿਬ, ਹਾਂ, ਦੇਖੋ, ਸਾਡਾ ਕੀ ਕੰਮ ਜੋ ਉਹਨਾਂ ਨੇ ਕਿਹਾ,
ਗੈਰ ਕਾਨੂੰਨੀ ਗੈਰ ਕਾਨੂੰਨੀ ਹੈ ਤਾਂ ਕਰਕੇ ਢਾਹ ਰਹੇ ਆ ਕਹਿੰਦੇ।
ਉਹਨਾਂ ਨੇ ਹੀ ਕਿਹਾ।
ਤੇ ਨਸ਼ੇ ਦਾ ਡੋਪ ਟੈਸਟ ਕਿੱਧਰ ਆ ਗਿਆ ਵਿੱਚ? ਐਸਪੀ ਸਾਹਿਬ ਦੀ ਸੁਣੀ ਨਹੀਂ ਗੱਲ? ਐਸਪੀ ਸਾਹਿਬ ਦੀ ਗੱਲ ਸੁਣੀ ਸੀ ਨਾ, ਕਹਿੰਦੇ ਇਹਦਾ ਨਸ਼ੇ ਦਾ ਡੋਪ ਟੈਸਟ ਕਰਾ ਲਓ। ਹੈ ਨਸ਼ੇ ਵਾਲੀ ਗੱਲ ਕਿੱਧਰ ਆ ਗਈ? ਜਿਆਦਾ ਇੱਕ ਪਾਸਾ ਲੈਣ ਨਾ, ਜਿਆਦਾ ਕਹਿੰਦੇ ਗੈਰ ਕਾਨੂੰਨੀ ਪਾਸਾ ਲੈਣ।
ਤੁਹਾਨੂੰ ਕੀ ਲੱਗਦਾ ਕੀ ਹੈ ਇੱਥੇ ਕੀ ਕੀ ਹੋ ਗਿਆ?
ਇਹ ਗੈਰ ਕਾਨੂੰਨੀ ਕਰਕੇ ਢਾਈ ਜਾਂਦੇ ਆ, ਨਸ਼ੇ ਦਾ ਤਾਂ ਬਹਾਨਾ ਹੈ ਇੱਕ। ਠੀਕ ਗੱਲ ਕਰੀ, ਪੂਰੀ ਇੱਕ ਪਾਸਾ ਲੈਣ ਨਾ। ਤੁਸੀਂ ਪੁੱਛੋ, ਤੁਸੀਂ ਕਹਿ ਸਕਦੇ ਹੋ, ਤੁਸੀਂ ਆਜ਼ਾਦ ਹੋ, ਨਿਰਪੱਖ ਹੋ, ਤੁਸੀਂ ਕਹਿ ਸਕਦੇ ਹੋ ਜੀ ਇੱਕ ਪਾਸਾ ਲਓ, ਜਿਹੜਾ ਮਰਜ਼ੀ ਲਓ। ਇਹ ਤਾਂ ਨਸ਼ੇ ਕਰ
ਤੁਹਾਡਾ ਕੀ ਕਹਿਣਾ ਤੁਹਾਡਾ ਕੀ ਲੱਗਦਾ ਕੀ ਹੈ ਤੁਹਾਨੂੰ?
ਕੀ ਕੀ ਲੱਗਦਾ ਕੀ ਮਤਲਬ ਹੈ? ਰਜਿਸਟਰੀ ਵਾਲੇ ਢਾਉਂਦੇ, ਇਹ ਢਾਉਂਦੇ ਜਿਹੜਾ ਗੈਰ ਕਾਨੂੰਨੀ ਹੋਵੇ ਉਹ ਢਾਉਂਦੇ ਆ, ਸਿਰਫ ਨਸ਼ੇ ਦੀ ਆੜ ਦੇ ਵਿੱਚ ਵੀ ਇਹ ਜੀ ਨਸ਼ੇ ਦਾ ਵੇਚਦੇ ਆ, ਐਂ ਕਰਦੇ ਆ, ਐਂ ਕਰਦੇ ਆ, ਉਹਦੀ ਆੜ ਦੇ ਵਿੱਚ ਢਾਉਂਦੇ ਆ। ਕਹਿੰਦਾ ਰਜਿਸਟਰੀ ਵਾਲੇ ਢਾਹ ਕੇ ਦਿਖਾਉਣਗੇ ਇਹ।
ਅੱਛਾ, ਇਹਨਾਂ ਨੂੰ ਨੋਟਿਸ ਵੀ ਦਿੱਤਾ ਕੱਲ, ਪੜ੍ਹੇ?
ਕਿੱਥੇ ਦਿੱਤਾ? ਯਾਰ ਤੁਰਤਦਾਰ ਥੋੜੀ ਹੁੰਦਾ ਭਾਜੀ। ਤੁਸੀਂ ਮੇਰੀ ਗੱਲ ਸੁਣੋ, ਅੱਜ ਮੈਂ ਤੁਹਾਨੂੰ ਨੋਟਿਸ ਥਮਾ ਦਿੰਦਾ, ਤੁਸੀਂ ਇੱਕ ਦਿਨ ਵਿੱਚ ਕੁਝ ਕਰ ਲਓਗੇ?
6 ਮਹੀਨੇ ਬ੍ਰਦਰ, 6-7 ਮਹੀਨੇ ਹੋ ਗਏ।
ਕਿੱਥੇ ਹੋ ਗਏ? ਨਹੀਂ ਭਾਈ ਸਾਹਿਬ, ਤੁਹਾਡੇ ਨਾਲ ਪਹਿਲਾਂ ਵੀ ਖਬਰਾਂ ਪੜੀਆਂ, ਤੁਸੀਂ ਤਾਂ ਪੁਲਿਸ ਦੀ ਹਵਾ 'ਚ, ਤੁਸੀਂ ਤਾਂ ਪੁਲਿਸ ਦੇ ਵਿੱਚ ਹੀ ਬੋਲਦੇ ਹੋ। ਮੈਂ ਪਹਿਲਾਂ ਹੀ ਪੜੀਆਂ, ਮੈਂ ਪਹਿਲਾਂ ਵੀ ਭਾਈ ਸਾਹਿਬ ਦੀਆਂ ਖਬਰਾਂ ਬਹੁਤ ਵੇਖੀਆਂ ਇਹਨਾਂ ਦੀਆਂ। ਇਹ ਜਦੋਂ ਬੋਲਦੇ ਆ ਪੁਲਿਸ ਦੇ ਵਿੱਚ ਹੀ ਬੋਲਦੇ ਆ ਇਹ।
ਇੱਕ ਮਿੰਟ ਛੋਟੇ ਵੀਰ, ਇੱਕ ਮਿੰਟ ਤੁਸੀਂ ਛੋਟੇ ਵੀਰ, ਮੈਨੂੰ ਇੱਕ ਗੱਲ ਦੱਸ, ਹੁਣੇ ਕੀ ਕਿਹਾ ਸੀ?
ਤੁਹਾਡੀ ਪਹਿਲਾਂ ਵੀ ਸੁਣੀਆਂ ਸੀ
ਕਿੰਨੀ ਦੇਰ ਪਹਿਲਾਂ ਤੈਨੂੰ ਆਇਆ ਸੀ ਨੋਟਿਸ?
ਮੈਂ ਤੁਹਾਨੂੰ ਕਹਿੰਦਾ, ਪਰ ਉਹ ਚ ਐ ਨਹੀਂ ਲਿਖਿਆ, ਉਹ ਚ ਐ ਨਹੀਂ ਲਿਖਿਆ ਸੀ।
ਤੁਸੀਂ ਦੇਖੇ
ਨਹੀਂ, ਨਹੀਂ, ਮੈਂ ਮੇਰੇ ਧਿਆਨ 'ਚ ਨਹੀਂ ਹੈਗਾ।
ਆਪਾਂ ਮੇਰੇ ਵੀਰ
ਮੇਰੇ ਧਿਆਨ 'ਚ ਨਹੀਂ ਹੈਗਾ, ਮੈਨੂੰ ਦੱਸੋ ਮਾੜਾ ਜਿਹਾ। ਤੁਸੀਂ ਇੱਕ ਪਿੱਛੇ ਜੇ ਕਿੰਨੂ ਵਾਲਾ ਨਹੀਂ ਘੇਰਿਆ ਸੀ ਇਹਨਾਂ ਨੇ? ਪਿੱਛੇ ਜੇ ਇੱਕ ਵਿਚਾਰਾ ਕਿੰਨੂ ਵਾਲਾ ਗਰੀਬ ਘੇਰ ਲਿਆ, ਮਸਾਮੀਆਂ ਲੈ ਕੇ ਆਇਆ ਕਿਤੋਂ ਹੈ ਇਹ ਤੁਹਾਡੇ ਕੋਲ ਜਿਹਦੇ ਕੋਲ ਕੰਮ ਹੀ ਨਹੀਂ ਹੈਗਾ ਵਿਚਾਰੇ ਕੋਲ, ਕੀ ਕਰੂਗਾ ਤੇ ਹੋਰ ਕੀ ਕਰੂਗਾ?
ਕਿੱਥੇ ਸੀ ਉਹਨੇ? ਵਾਹ ਜੀ।
ਦਿੱਤਾ ਕੋਈ ਕੰਮ? ਸਰਕਾਰ ਨੇ ਦਿੱਤਾ ਕੋਈ ਕੰਮ?
ਮੈਂ ਚੋਰੀਆਂ ਕਰ ਪਾਈ ਜਾਂਦਾ ਆਪਦਾ, ਐਡਾ ਟਰੱਕ ਚਲਾਈ ਜਾਂਦਾ ਮੈਂ, ਚੋਰੀਆਂ ਕਰ ਕਰਕੇ ਟਰੱਕ ਚਲਾਈ ਜਾਂਦਾ ਮੈਂ।
ਸਰਕਾਰ ਨੇ ਰੁਜ਼ਗਾਰ ਦਿੱਤਾ ਕੋਈ?
ਸਾਰਿਆਂ ਦਾ ਕੰਮ ਹੈ ਨਸ਼ੇ ਵੇਚੋਗੇ ਤੁਸੀਂ?
ਹੈਂ? ਨਹੀਂ, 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 ਸਰਕਾਰ ਨੇ ਕੋਈ ਰੁਜ਼ਗਾਰ ਦਿੱਤਾ?
ਵੇਚਦੇ।
ਤੁਸੀਂ ਕਿੱਥੇ ਲਿਖਿਆ ਕਿੱਥੇ ਵੇਖਿਆ?
ਚੋਰੀਆਂ ਨਹੀਂ, ਸਰਕਾਰ ਨੇ
ਕੌਣ ਤੇ ਚੋਰੀ ਕੀਤੀ ਆ।
ਫਿਰ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਜਦੋਂ ਪੂਰੀ ਗੱਲ ਦਾ ਨਾਮ ਬਾਈ ਜੀ ਨਹੀਂ ਬੋਲੀਦਾ ਹੁੰਦਾ।
ਹਾਂ, ਨਹੀਂ ਤੁਹਾਡੇ ਸਰਕਾਰ ਜੀ ਨਹੀਂ ਬੋਲੀ ਜਾਂਦੇ।
ਸਰਦਾਰ ਜੀ, ਤੁਸੀਂ ਕਲਿੱਪਾਂ ਜੋੜ
ਤੁਸੀਂ ਭਾਈ ਸਾਹਿਬ ਜੀ,
ਉਹ ਨਸ਼ੇ ਦੇ ਕਿੰਨੂ ਕਿੰਨੇ
ਜੋੜ ਪਾਉਂਦੇ ਹੋ।
ਤੁਸੀਂ ਭਾਈ ਸਾਹਿਬ ਜੀ ਬੋਲਦੇ ਪੁਲਿਸ ਦੇ ਪੱਖ, ਤੁਸੀਂ ਸਰਕਾਰ ਦੇ ਪੱਖ 'ਚ ਬੋਲਦੇ ਹੋ।
ਚੋਰੀ ਕਰ ਲਏ? ਕਿਹੜਾ ਕੌਣ ਬੋਲਦਾ?
ਤੁਸੀਂ ਕਦੇ ਵੀ ਗਰੀਬਾਂ ਦੀ ਗੱਲ
ਤੁਸੀਂ
ਤੁਸੀਂ ਬੋਲਦੇ ਹੋ,
ਨਹੀਂ ਕੀਤੀ,
ਨਸ਼ੇ ਵੇਚੋਗੇ?
ਤੁਸੀਂ ਗਰੀਬਾਂ ਦੀ।
ਕਦੇ ਵੀ ਗਰੀਬਾਂ ਦੀ ਗੱਲ ਨਹੀਂ ਕੀਤੀ ਇਹਨਾਂ ਨੇ।
ਬਾਈ ਜੀ, ਤੁਸੀਂ ਮੈਨੂੰ ਦੱਸੋ ਵੀ ਤੁਸੀਂ ਨਸ਼ੇ ਵੇਚਣ ਵਾਲੇ ਦੀ ਹਮਾਇਤ ਕਰੋਗੇ?
ਹਾਂ, ਕਿਉਂ ਕਰਾਂਗੇ ਮੈਂ
ਕਦੋਂ
ਫਿਰ ਹੋਰ ਕੀ ਬੋਲੀ ਜਾਂਦੇ ਹੋ?
ਹੈ?
ਜਿਹੜਾ ਕਿੰਨੂ ਹੈ, ਜਿਹੜੇ
ਕਿਹਨੇ ਦੇਖਿਆ ਮੈਨੂੰ ਨਸ਼ਾ ਵੇਚਦੇ?
ਦੇਖਿਆ ਨੀ ਨਸ਼ਾ ਵੇਚਦੇ ਫੜਿਆ ਤੁਸੀਂ ਹੈ?
1.5 ਲੱਖ ਰੁਪਏ ਦੇ ਕਿੰਨੂ ਸੀ, ਪਤਾ ਤੁਹਾਨੂੰ?
ਤੁਸੀਂ ਕਹੋ ਜਦ ਨਸ਼ੇ ਦੀ ਜਾਂਚ ਤਾਂ ਹੁੰਦੀ ਆ ਤਾਂ ਕਹਿੰਦੇ ਨਾ।
1.5 ਲੱਖ। ਮੇਰੇ ਵੀਰ, ਪਹਿਲਾਂ ਜਿਹੜੀ ਮੈਂ ਗੱਲ ਕੀਤੀ, ਮੇਰੇ ਨਾਲ ਗੱਲ ਕਰੋ।
ਤੁਸੀਂ ਮੇਰੀ ਗੱਲ ਸੁਣ, ਕਿਹੜੇ 1.5 ਲੱਖ ਦੇ ਕਿੰਨੂ?
ਤੇਰੇ ਕਿੰਨੂ ਲੈ ਗਏ?
ਇੱਕ ਰੇਹੜੀ ਦੇ
ਅਸੀਂ ਕਿੰਨੂ ਚੁੱਕਣ ਜਾਵਾਂਗੇ ਤੇਰੇ?
ਓਏ ਭਰਾ,
ਵਿੱਚ ਉਹਦੇ ਕੋਲ 10 10 ਗੱਟੇ ਸੀਗੇ ਤੇ 1.5 ਲੱਖ ਦੇ ਹੋ ਗਏ।
ਤੇ ਮੇਰੇ ਨਾਲ ਗੱਲ ਕਰੋ। ਉਹਨਾਂ ਨੂੰ ਪਤਾ ਕਿਹੜਾ ਕਰਕੇ ਆਇਆ, ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ।
ਉਹ ਉਹ 1.5 ਲੱਖ ਦੇ ਹੋ ਗਏ।
ਡੇਢ ਉਦੋਂ ਆ ਸਟੋਰੀ ਜਾ ਕੇ ਤੁਹਾਨੂੰ ਦਿਖਾ ਕੇ ਲੈ ਕੇ ਆਵਾਂ।
ਜਿਹੜੀ
ਐਵੇਂ ਨਹੀਂ ਕਰੀਦ ਬੋਲੀ ਦਾ ਹੁੰਦਾ।
ਉਹ ਬਾਈ, ਤੁਸੀਂ ਨਾ ਕਲਿੱਪਾਂ ਜੋੜ ਜੋੜ ਪਾਉਂਦੇ ਹੋ, ਸਭ ਨੇ ਕਿਹਾ
ਉਹ ਬਸ ਗਈ
ਇਹ ਮਾਲਿਆ ਵਰਗੇ ਕਰੋੜਾਂ ਰੁਪਇਆ ਲੈ ਕੇ ਦੇਸ਼ ਦਾ, ਉਹਨੂੰ ਕਿਸੇ ਨੇ ਨਹੀਂ ਫੜਿਆ।
ਵਾ, ਸਭ ਦੇਖਿਆ।
ਤੁਸੀਂ ਕਹਿ ਰਹੇ ਹੋ ਜਗਦੀਸ਼ ਭੋਲਾ, ਹਾਂ, ਜਗਦੀਸ਼ ਭੋਲਾ, ਜਗਦੀਸ਼ ਭੋਲੇ ਨੇ ਵੀ, ਜਗਦੀਸ਼ ਭੋਲਾ, ਹਾਂ, ਜਗਦੀਸ਼ ਭੋਲੇ ਦਾ ਵੀ ਘਰ ਹੈ ਜਿਹੜਾ ਦੇ ਵਿੱਚ ਹੈ ਭੋਲੇ ਦੇ
ਚਲੋ, ਉਹ ਤਾਂ ਬਹੁਤ ਵੱਡੇ ਲੈਵਲ ਦੀ ਗੱਲ ਹੈ, ਉਹ ਬਹੁਤ ਵੱਡੇ ਲੈਵਲ ਦੀ ਗੱਲ ਹੈ। ਹਾਂ, ਫਿਰ ਇੱਕ ਪਾਸਾ ਲੈਣ ਨਾ, ਇੱਕ ਪਾਸਾ ਲੈਣ ਨਾ। ਜਾਂ ਤਾਂ ਕਹਿਣ ਅਸੀਂ ਨਸ਼ੇ ਕਰਕੇ ਢਾਹ ਰਹੇ ਹਾਂ, ਜਾਂ ਕਹਿਣ ਅਸੀਂ ਗੈਰ ਕਾਨੂੰਨੀ ਕਰਕੇ ਢਾਹ ਰਹੇ ਹਾਂ।
ਐਸਡੀਓ,
ਗੈਰ ਕਾਨੂੰਨੀ ਕਰਕੇ ਢਾਹ ਰਹੇ ਹਾਂ ਤਾਂ ਪੂਰੀ ਮਹੱਲਾ ਹੀ ਗੈਰ ਕਾਨੂੰਨੀ ਹੈ।
ਐਸਡੀਓ
ਕੀ ਲੱਗਦਾ ਕਿ ਪ੍ਰਸ਼ਾਸਨ ਸਹੀ ਨਹੀਂ ਕਰ ਰਿਹਾ?
ਨਾ, ਨਹੀਂ ਕਰ ਰਿਹਾ।
ਸਹੀ ਨਹੀਂ ਕਰ ਰਿਹਾ, ਗਲਤ ਕਰ ਰਹੇ ਆ।
ਇਹ ਮਾੜੇ ਥਾਂ ਟੁੱਟਦੀ ਹੈ, ਹਰ ਵਾਰ ਮਾੜੇ ਥਾਂ ਹੀ ਟੁੱਟਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਬੋਲ ਨਹੀਂ ਸਕਦੇ।
ਜਿਸ ਨੂੰ ਪਹਿਲੇ
ਇਹ ਤਾਂ ਵਿਚਾਰੇ ਆਪਦਾ ਰੋਟੀ ਪਕਾ ਕੇ ਨਹੀਂ ਖਾ ਸਕਦੇ ਤੇ ਇਹਨਾਂ ਨਾਲ ਕਾਨੂੰਨੀ ਲੜਾਈ ਕਿੱਥੋਂ ਲੜਨਗੇ? ਨਹੀਂ ਲੜ ਸਕਦੇ।
ਸਾਡੇ ਕੋਲ ਹੈ ਹੀ ਨਹੀਂ ਲੜਨ ਨੂੰ। ਘਰ ਵੀ ਛੋਟਾ ਜਿਹਾ ਜਿਹੜਾ ਪਤਾ ਲੱਗਦਾ ਵੀ ਪੁਲਿਸ ਡਰਾਮਾ ਕਰ ਰਹੀ ਹੈ।
ਉਹ ਭਾਈ ਸਾਹਿਬ, ਇਹ ਤਾਂ ਬਹੁਤ ਹੀ ਕਰਕੇ ਵੀ ਨਹੀਂ ਖਾ ਸਕਦੇ ਵਿਚਾਰੇ, ਕਰਕੇ ਵੀ ਨਹੀਂ ਖਾ ਸਕਦੇ। ਤੇ ਤੁਸੀਂ ਯਾਰ ਇਹ ਐਸਪੀ ਸਾਹਿਬ ਹੀ ਤਰਸ ਕਰ ਲੈਂਦੇ ਵੀ ਚੱਲ ਯਾਰ ਕੋਈ ਨਹੀਂ, ਬੈਠੇ ਆ ਯਾਰ। ਉਹ ਬਸ ਭਾਈ ਸਾਹਿਬ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ।
ਨਹੀਂ ਨਹੀਂ, ਫਿਰ ਮੇਰੇ ਵੀਰ।
ਤੁਹਾਡੀਆਂ ਬਹੁਤ ਖਬਰਾਂ ਪੜ੍ਹੀਆਂ, ਪਹਿਲਾਂ ਵੀ ਸੁਣੀਆਂ ਬਹੁਤ।